ਆ ਜਿਹੜੀ ਮੇਨ ਐਂਟਰੀ ਆ ਗਈ, ਆ ਵੇਖੋ, ਦਰਗਾਹ ਬਾਪੂ ਘੁੰਮਣ ਸ਼ਾਹ ਜੀ। ਸਮਾਂ ਸਵੇਰੇ ਛੇ ਵਜੇ ਤੋਂ ਅੱਠ ਵਜੇ ਤੱਕ, ਬਾਕੀ ਨੋ ਐਂਟਰੀ, ਹੁਕਮ ਬਾਬਾ ਸ਼ਾਹ ਜੀ। ਤੇ ਇਹ ਜਿਹੜਾ ਖੁੱਲ੍ਹਣ ਦਾ ਸਮਾਂ ਸਵੇਰੇ ਡੇਰਾ ਛੇ ਵਜੇ ਤੋਂ ਸ਼ਾਮ ਅੱਠ ਵਜੇ ਤੱਕ। ਆ ਦੇਖੋ ਆ ਦੋਸਤੋ, ਸੇਵਾਦਾਰ ਆ ਜਿਹੜੇ, ਇਹ ਚਾਹ ਪਾਣੀ ਇਹਨਾਂ ਨੇ ਛਕ ਲਿਆ ਤੇ ਤੜਕੇ ਦੀ ਇਹਨਾਂ ਨੇ ਚੱਲ ਰਹੀ ਆ ਸੇਵਾ, ਪੂਰੀ ਝੁੱਟੀ ਲਾ ਰਹੇ ਆ ਕੰਮ ਧੰਦੇ ਦੀ। ਤੇ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਮੇਲੇ ਵਾਲੇ ਦਿਨ ਤੁਹਾਨੂੰ ਦਿਖਾਵਾਂਗੇ ਰੰਗਾ ਰੰਗ ਪ੍ਰੋਗਰਾਮ, ਸਾਰੇ ਬਹੁਤ ਕਲਾਕਾਰ ਆਉਂਦੇ ਆ। ਤੇ ਆਹ ਵੇਖੋ, ਆਹ ਰਸਤਾ ਜਿਹੜਾ ਮੇਨ ਆ, ਆਹ ਆ ਗਿਆ ਇੱਥੋਂ। ਤੇ ਹਾਂ ਵੀ ਭਰਾਵੋ, ਆਪਾਂ ਗਏ ਹੋਏ ਆ ਅੱਜ ਜੀਦੇ ਬਾਬਾ ਘੁੰਮਣ ਸ਼ਾਹ, ਜਿੱਥੇ ਮੇਲਾ ਲੱਗਦਾ ਤੇ ਮੇਲੇ ਦੀਆਂ ਤਿਆਰੀਆਂ ਹੋ ਰਹੀਆਂ। ਸਤਾਰਾਂ ਭਾਦੋਂ ਦਾ ਨਾ, ਅਠਾਰਾਂ ਨਾ, ਅਠਾਰਾਂ ਭਾਦੋਂ ਇੱਕ ਸਤੰਬਰ ਨੂੰ ਮੇਲਾ ਸ਼ੁਰੂ ਹੈਗਾ। ਤੇ ਉਹ ਬੋਰਡ ਲੱਗਿਆ ਵਾ, ਹਾਂ, ਸਲਾਨਾ ਮੇਲਾ ਸਤਾਰਾਂ ਭਾਦੋਂ ਇੱਕ ਨੌ ਦੋ ਹਜ਼ਾਰ ਪੱਚੀ ਦਿਨ ਸੋਮਵਾਰ, ਦਿਨ ਆਪਣਾ ਸੋਮਵਾਰ। ਤੇ ਇਧਰੋਂ ਆ ਫੋਟੋ ਵੇਖ ਲਈ ਤੁਸੀਂ, ਇਧਰ ਗੱਦੀ ਦੇ ਜਿਹੜੇ ਹੁਣ ਗੱਦੀ ਚਲਾ ਰਹੇ ਆ ਨਸੀਨ ਬਾਪੂ ਜਸਕਰਨ ਸ਼ਾਹ ਜੀ ਤੇ ਫੱਕਰ ਤਾਇਆ ਰਾਂਝਾ ਤੇ ਬਾਪੂ ਘੁੰਮਣ ਸ਼ਾਹ। ਇਹ ਘੁੰਮਣ ਸ਼ਾਹ ਦੀ ਜਗ੍ਹਾ ਆਪਣੇ ਤੁਸੀਂ ਵੇਖ ਹੀ ਲਿਆ ਏਰੀਏ ਦੇ ਵਿੱਚ, ਇੱਥੇ ਆਏ ਬਹੁਤ ਸੰਗਤ ਆਉਂਦੀ ਆ ਤੇ ਆਪਣੇ ਪਿੰਡ ਦੀ ਸੰਗਤ ਵੀ ਬਹੁਤ ਜ਼ਿਆਦਾ ਜਿਹੜੇ ਨਿਹਚਾ ਸ਼ਰਧਾ ਨਾਲ ਇੱਥੇ। ਪਹਿਲਾਂ ਹੁਣ ਤਿਆਰੀਆਂ ਹੋ ਰਹੀਆਂ, ਸਾਫ ਸਫਾਈਆਂ ਚੱਲ ਰਹੀਆਂ। ਤੇ ਇਧਰ ਦਰਗਾਹ ਦਾ ਤੁਹਾਨੂੰ ਦਿਖਾ ਦਿੰਨੇ ਆ ਜਿਹੜਾ, ਆਹ ਵੇਖੋ, ਆਹ ਦਰਗਾਹ ਬਣੀ ਹੋਈ ਹੈ ਇੱਥੇ। ਤੇ ਉਹ ਵੇਖੋ, ਉਹ ਉਧਰ ਜਿਹੜੀ ਤਾਏ ਰਾਂਝੇ ਦੀ ਆ ਗਈ ਦਰਗਾਹ। ਤੇ ਇਧਰ ਆਪਣਾ ਜਿਹੜੇ ਆਪਣੇ ਆਏ ਵੇ ਆ ਸੰਗਤ ਆ ਸਾਰੇ, ਇਹ ਸੇਵਾਦਾਰ ਪਹਿਲਾਂ ਜਾਣੀ ਕਿ ਪੱਕੇ ਸੇਵਾਦਾਰ ਆ ਇਹ ਮੇਲੇ ਵਾਲੇ। ਤੇ ਬਾਈ ਕੈ ਸਾਲ ਹੋ ਗਏ ਤੁਹਾਨੂੰ ਆਉਂਦਿਆਂ ਨੂੰ?
ਪੰਜ ਸਾਲ।
ਪੰਜ ਸਾਲ। ਤੈਨੂੰ ਵੀ ਕਾਲੇ?
ਨਹੀਂ, ਮੈਨੂੰ ਤਾਂ ਜ਼ਿਆਦਾ ਹੋ ਗਏ,
ਜ਼ਿਆਦੇ ਹੋ ਗਏ। ਕਿੰਨਾ ਟਾਈਮ ਹੋ ਗਿਆ?
ਦਸ ਬਾਰਾਂ ਸਾਲ।
ਦਸ ਬਾਰਾਂ ਸਾਲ ਹੋ ਗਏ। ਤੇ ਆ ਸਾਰੇ ਆਪਣੇ ਜਿਹੜੇ ਸੇਵਾਦਾਰ ਆ, ਇਹ ਪੂਰੀ ਇੱਥੇ ਜਾਣੀ ਕਿ ਫੁੱਲ ਡਿਊਟੀ ਨਿਭਾਉਂਦੇ ਆ ਮੇਲੇ ਤੇ। ਹੁਣ ਸਾਫ ਸਫਾਈ ਦੇ ਲੱਗੇ ਹੋਏ ਆ।
ਨੌ ਦਸ ਸਾਲ ਹੋ ਗਏ ਸਾਰਿਆਂ ਨੂੰ ਆਉਂਦੇ ਨੂੰ।
ਸਾਰਿਆਂ ਨੂੰ ਦਸ ਸਾਲ ਹੋ ਗਏ ਉਹਨਾਂ ਨੂੰ। ਖਾਨੇ ਆ ਇਹਦੇ ਬਾਰੇ ਦੱਸ ਯਾਰ, ਇਹ ਚਾਨਣਾ ਪਾ।
ਇਹ ਬਾਈ ਆ ਨਾ ਇਹ ਫੱਕਰ ਤਾਇਆ ਰਾਂਝਾ ਜੀ, ਆਵੇ ਉੱਤੇ ਜ਼ੀਰੋ ਸੱਤ ਸੌ ਛਿਆਸੀ ਨੰਬਰ, ਤੇ ਕਿਸੇ ਨੇ ਤਿਆਰ ਕਰਕੇ ਦਿੱਤੀ ਆ ਬਾਬਿਆਂ ਨੂੰ ਸ਼ੌਂਕ ਨਾਲ।
ਇਹ ਇੱਥੋਂ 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 ਹੀ ਮੁੰਡਾ ਹੈਗਾ,
ਇੱਥੋਂ ਹੀ ਆ ਮੁੰਡਾ।
ਅੱਛਾ
ਤੈਨੂੰ ਤੈਨੂੰ ਮਿਲਾ ਵੀ ਦੇਵਾਂਗੇ, ਇੱਥੇ ਆਉਂਦਾ ਹੁੰਦਾ ਆਪਣੇ ਕੋਲੇ, ਉਹਨੇ ਤਿਆਰ ਕਰੀ ਆ ਇਹ।
ਅੱਛਾ, ਠੀਕ ਹੈ।
ਇਹ ਦੋ ਕੀਤੀਆਂ ਸੀ ਤਿਆਰ, ਇੱਕ ਹੋਰ ਵੀ ਹੈਗੀ ਆ, ਦੋ ਕੀਤੀਆਂ ਵਾ।
ਇਹ ਦੋ ਆ ਕੇ ਤਿੰਨ, ਦੋ ਕਿ ਤਿੰਨ ਆ ਇਹ ਬਈ ਇਹਦੇ ਨਾਲ ਦੀਆਂ।
ਅੱਛਾ, ਦੋ ਦਿਨ ਤਿਆਰ ਕਰਕੇ ਦਿੱਤੀਆਂ ਹੋਊਗਾ। ਤੇ ਤੇ ਆ ਇਹਦਾ ਇਹਦਾ ਆ ਆ ਇਹਦਾ ਕੀ ਮੋਟਰਸਾਈਕਲ ਵਾਲਾ ਇੰਜਣ ਆ?
ਇੱਕ ਉਹ ਅੰਦਰ ਖੜੀ ਆ, ਉਹ ਵੀ ਅੰਦਰ ਵੀ ਖੜੀ ਆ। ਮੋਟਰਸਾਈਕਲ ਦਾ
ਹੈ,
ਡਿਸਕਵਰ, ਡਿਸਕਵਰ ਦਾ
ਮੋਟਰਸਾਈਕਲ ਦਾ ਇੰਜਣ ਹੈ ਇੱਥੇ।
ਡਿਸਕਵਰ ਦਾ, ਡਿਸਕਵਰ ਦਾ ਇੰਜਣ ਰੱਖ ਕੇ ਤੇ ਬਹੁਤ ਸ਼ੌਂਕ ਨਾਲ ਤਿਆਰ ਕਰਕੇ ਦਿੱਤੀ ਵੀ ਆ। ਤੇ ਅੱਛਾ ਅੱਛਾ, ਜਿਹੜੇ ਜਾਣੀ ਕਿ ਬਾਬੇ ਹੁਣ ਜਿਨ੍ਹਾਂ ਕੋਲੇ ਗੱਦੀ ਆ, ਉਹ ਉਹ ਬਾਬੇ ਚਲਾਉਂਦੇ ਆ ਇਹਨੂੰ।
ਇਹ ਬਾਪੂ ਆਉਂਦਾ ਜਾਂਦਾ ਇੱਥੇ, ਬਾਪੂ ਉਧਰਲੇ ਡੇਰੇ ਚੋਂ ਇੱਧਰ ਆਉਂਦਾ ਗਾ।
ਤੇ ਦੋਸਤੋ ਆਹ ਵੇਖੋ, ਆਵੇ ਡਿਸਕਵਰ ਦਾ ਇੰਜਣ ਰੱਖ ਕੇ ਤੇ ਆ ਬਹੁਤ ਸੋਹਣੀ ਬਣਾ ਕੇ ਦਿੱਤੀ ਵੀ ਆ।
ਮਗਰ ਐਂ ਪੰਪ ਲੱਗਾ ਹੋਇਆ।
ਆਵੇ ਮਗਰ ਐਂਪ ਪੰਪ ਲੱਗਿਆ ਵਾ, ਤੇ ਬਾਬੇ ਜਦੋਂ ਇੱਥੋਂ ਜਾਂਦੇ ਆ ਉਹ ਗਾਂਹ ਤਿੰਨ ਕੌਣੇ ਵਾਲੇ ਡੇਰੇ 'ਚ ਤੇ ਇਹਦੇ ਤੇ ਜਾਂਦੇ ਆਉਂਦੇ ਆ। ਆਹ ਫੋਟੋ ਵੀ ਲੱਗੀ ਵੀ ਆ ਮਗਰ ਉਹਨਾਂ ਦੀ। ਤੇ ਆਹ ਦੇਖੋ ਬਹੁਤ ਸੋਹਣਾ ਜਾਣੀ ਕਿ ਨਾ ਮਾਹੌਲ ਹੈਗਾ। ਤੇ ਜਿੱਦੇ ਮੇਲਾ ਚੱਲਦਾ ਹੋਇਆ, ਮੇਲੇ ਚੱਲਦੇ 'ਚ ਵੀ ਆਪਾਂ ਤੁਹਾਨੂੰ ਜਿਹੜੀਆਂ ਝਲਕੀਆਂ ਦਿਖਾਵਾਂਗੇ ਤੇ ਅੰਦਰ ਵਾਲੀ ਵੀ ਆਪਾਂ ਦਿਖਾ ਲੈਂਦੇ ਹਾਂ।
ਇੱਕ ਉਹ ਅੰਦਰ ਖੜੀ ਆ, ਉਧਰ ਵੀ ਖੜੀ ਆ।
ਆਹ ਦੇਖੋ, ਆ ਮੋਟਰਸਾਈਕਲ ਇੱਕ ਨਾ ਦਿੱਤਾ ਹੋਇਆ ਬਣਾ ਕੇ, ਇਹ ਕੰਪਨੀ ਦੇ ਬਣਾਇਆ ਹੋਇਆ, ਉਹ ਕੋਈ ਚੜਾ ਕੇ ਗਿਆ। ਤੇ ਕਾਫੀ ਇੱਥੇ ਟਰੈਕਟਰ ਟਰੂਟਰ ਤੇ ਬੁਲਟ ਮੋਟਰਸਾਈਕਲ ਤੇ ਖਿਡਾਰੀ ਆ ਜਿਹੜੇ ਟਰੈਕਟਰ ਚੜਾ ਜਾਂਦੇ ਆ। ਆਹ ਵੇਖੋ ਕਿੰਨਾ ਸੋਹਣਾ ਇਹ ਜਿਹੜਾ ਚੜਾਇਆ ਵਾ ਗਾ, ਤੇ ਇਹ ਵੀ ਕੋਈ ਦਾਨ ਹੀ ਕਰਕੇ ਗਿਆ ਵਾ। ਤੇ ਇੱਧਰ ਤੁਹਾਨੂੰ ਹੋਰ ਦਿਖਾਉਣੇ ਆ, ਤੇ ਜਿਹੜੀਆਂ ਟਰਾਫੀਆਂ ਟਰੂਫੀਆਂ ਵੀ ਅੱਗੇ ਤੁਹਾਨੂੰ ਦਿਖਾਉਣੇ ਆ। ਟਰਾਫੀਆਂ ਬਹੁਤ ਪਈਆਂ ਗਾ, ਤੇ ਆਹ ਟਰਾਫੀਆਂ ਵੇਖੋ ਕਿੰਨੀਆਂ, ਇਹ ਜਿਹੜੇ ਯਾਨੀ ਕਿ ਮਾਨ ਸਨਮਾਨ ਹੁੰਦਾ।
ਆ ਵੇਖੋ ਇੱਥੇ ਆ ਜਿਹੜੇ ਇਨਾਮ ਆ, ਕਬੱਡੀ ਖਿਡਾਰੀ ਆ, ਉਹ ਬਹੁਤ ਆਉਂਦੇ ਜਾਂਦੇ ਆ।
ਕਬੱਡੀ ਖਿਡਾਰੀ ਖਿਡਾ ਰਿਹਾ
ਤੇ ਬਾਕੀ ਬਾਬਾ ਜੀ ਨੂੰ ਸ਼ਰਧਾ ਭਾਵਨਾ ਦੇ ਨਾਲ ਜਦੋਂ ਸਾਦੇ ਆ ਉਦੋਂ ਵੀ ਇੱਥੇ ਨਾਮ ਤੇ ਹਾਂ ਤੇ ਟੂਰਨਾਮੈਂਟ ਇੱਥੇ ਕਰਾਉਂਦੇ ਰਹਿੰਦੇ ਆ।
ਬਾਪੂ ਆਪ ਵੀ ਟੂਰਨਾਮੈਂਟ ਕਰਾਉਂਦਾ ਰਹਿੰਦਾ, ਬਹੁਤ ਵਧੀਆ ਹੁੰਦਾ।
ਬਹੁਤ ਭਾਰਾ ਟੂਰਨਾਮੈਂਟ ਹੁੰਦਾ ਤੇ ਉਦੋਂ ਇੱਥੇ ਇਨਾਮ ਆ ਜਿਹੜੇ ਵੰਡੇ ਵੀ ਜਾਂਦੇ ਆ, ਤੇ ਬਾਕੀ ਪਾਸੇ ਤੋਂ ਵੀ ਇਨਾਮ ਆਈ ਜਾਂਦੇ ਆ। ਕਿਉਂ ਸੁੱਖਾਂ ਜਿਹੜੇ ਸੁੱਖ ਕੇ ਜਾਂਦੇ ਆ ਕਬੱਡੀ ਖਿਡਾਰੀ ਇੱਥੇ ਕਾਫੀ ਜਾਣੀ ਕਿ ਆਉਂਦੇ ਹੈਗੇ ਆਪਦੀ ਸ਼ਰਧਾ ਭਾਵਨਾ ਲੈ ਕੇ, ਤੇ ਉਹ ਜਦੋਂ ਆਪਦੀ ਸੁੱਖ ਉਹਨਾਂ ਦੀ ਪੂਰੀ ਹੁੰਦੀ ਆ, ਉਹ ਫਿਰ ਸਣੇ ਨਾਮ ਸਣੇ ਕੋਈ ਆਪਦਾ ਜਿਹੜਾ ਸੁੱਖਿਆ ਹੁੰਦਾ। ਇਹ ਇਸੇ ਤਰ੍ਹਾਂ ਹੀ ਆ ਬਾਈ,
ਹਾਂ, ਇਸੇ ਤਰ੍ਹਾਂ ਟਰੈਕਟਰ ਵੀ ਚੜਾ ਕੇ ਗਏ ਆ ਦੋ।
ਟਰੈਕਟਰ ਵੀ ਚੜਾ ਕੇ ਗਏ ਆ?
ਦੋ ਤਿੰਨ ਟਰੈਕਟਰ ਚੜਾ ਕੇ, ਘੋੜਾ ਚੜਾ ਗਿਆ, ਨਿੱਕੂ ਘੋੜਾ ਚੜਾ ਕੇ ਗਿਆ ਸੀਗਾ।
ਅੱਛਾ, ਘੋੜਾ ਚੜਾ ਕੇ ਗਿਆ ਸੀ, ਬੁਲਟ ਮੋਟਰਸਾਈਕਲ, ਠੀਕ ਆ।
ਬੁਲਟ ਮੋਟਰਸਾਈਕਲ ਨਿੱਕੂ ਕਲਿਆਣ ਚੜਾ ਕੇ ਗਿਆ।
ਤੇ ਜਿਹਦੀਆਂ ਦੋਸਤੋ ਸੁੱਖਾਂ ਪੂਰੀਆਂ ਹੁੰਦੀਆਂ ਨਾ, ਆ ਦੇਖੋ ਚਾਰ ਛਪੇਰੇ, ਆ ਦੇਖੋ ਤੁਸੀਂ ਕੋਈ ਜਗ੍ਹਾ ਨਹੀਂ ਇੱਥੇ ਵੀ ਆ ਦੇਖੋਗੇ ਵੀ ਅੱਠ ਦਸ ਮੋਟਰਸਾਈਕਲ ਚੜ੍ਹ ਗਏ।
ਅੱਠ ਦਸ ਤਾਂ ਮੋਟਰਸਾਈਕਲ ਹੀ ਚੜ ਗਏ।
ਇਹ ਬਾਬੇ ਕੌਣ ਆ?
ਅੱਠ ਦਸ ਮੋਟਰਸਾਈਕਲ ਦਾ ਕਹੀ ਬਾਬੇ
ਇਹ ਕੌਣ ਆ ਬਾਬੇ? ਅੱਛਾ ਅੱਛਾ, ਠੀਕ ਹੈ ਠੀਕ ਹੈ। ਤੇ ਇਹ ਬਾਬੇ ਸੇਵਾ ਕਰਦੇ ਆ, ਬਾਬਿਆਂ ਕੋਲੇ ਰਹਿੰਦੇ ਹੈਗੇ।
ਇੱਥੇ ਸੇਵਾ ਕਰਦੇ ਨੇ।
ਤੇ ਇਹ ਬਾਬੇ ਕਹਿੰਦੇ ਵੀ ਮੋਟਰਸਾਈਕਲ ਕਾਫੀ ਅੱਠ ਦਸ ਮੋਟਰਸਾਈਕਲ ਚੜਾ ਕੇ ਗਏ ਆ, ਤੇ ਘੋੜਾ, ਟਰੈਕਟਰ ਤੇ ਕਾਫੀ ਜਾਣੀ ਕਿ ਸ਼ੌਂਕ ਨਾਲ ਸੰਦ ਬਣਾ ਕੇ ਜਾਣੀ ਸ਼ਰਧਾ ਭਾਵਨਾ ਨਾਲ ਦੇ ਕੇ ਜਾਂਦੇ ਹੈਗੇ। ਤੇ ਅੱਜ ਜਿਵੇਂ ਆਪਣੇ ਪਿੰਡ ਵਾਲੇ, ਆਪਣੇ ਨਗਰ ਵਾਲੇ ਸ਼ਰਧਾ ਭਾਵਨਾ ਨਾਲ ਇੱਥੇ ਆ ਕੇ ਕਈ ਸਾਲਾਂ ਤੋਂ ਸੇਵਾ ਕਰਦੇ ਆ, ਤੇ ਇਹਨਾਂ ਦਾ ਬਹੁਤ ਜਾਣੀ ਕਿ ਮੋਹ ਪਿਆਰ ਹੈਗਾ ਜਿਹੜਾ ਬਾਬਿਆਂ ਦੇ ਨਾਲ। ਤੇ ਐਸੇ ਤਰ੍ਹਾਂ ਹੀ ਬਣਿਆ ਰਹੇ ਤੇ ਪ੍ਰਮਾਤਮਾ ਮੂਹਰੇ ਇਹੀ ਅਰਦਾਸ ਕਰਦੇ ਤੇ ਹਰੇਕ ਦੀਆਂ ਜਿਹੜੀਆਂ ਮਨੋਕਾਮਨਾ ਉਹ ਪੂਰੀਆਂ ਹੋਣ ਤੇ ਹੁੰਦੀਆਂ ਵੀ ਆ।
ਮਨੋਕਾਮਨਾ ਪੂਰੀਆਂ ਹੋਣ।
ਦੋਸਤੋ, ਗੱਲ ਇਹ ਆ ਤੇ ਐਵੇਂ ਕੋਈ ਨਹੀਂ ਕਿਤੇ ਆ ਕੇ, ਕਿਸੇ ਕੋਲੇ ਟਾਈਮ ਨਹੀਂ ਦਸ ਮਿੰਟ ਵੀ ਆਪਾਂ ਜੇ ਆਪਾਂ ਕਹਿ ਦਈਏ ਵੀ ਆਪਾਂ ਚੱਲ ਆਉਣੇ ਆ ਯਾਰ, ਕਿਸੇ ਕੋਲੇ ਫਾਲਤੂ ਟਾਈਮ ਨਹੀਂ। ਜੇ ਇੱਥੇ ਨਿਹਚਾ ਸ਼ਰਧਾ ਭਾਵਨਾ ਪੂਰੀਆਂ ਹੁੰਦੀਆਂ ਤਾਂ ਫੇਰ ਹੀ ਆ ਕੇ ਇੱਥੇ ਯਾਨੀ ਕਿ ਨੱਕ ਰਗੜਦਾ ਹਰ ਇੱਕ ਬੰਦਾ।
ਇੱਕ ਮੜਾ ਇੱਧਰ
ਤੇ
ਇੱਕ ਨਾ ਅਹ, ਸੰਗਤ ਨੂੰ ਬੇਨਤੀ ਆ ਤੇ ਅਹ, ਜਿਵੇਂ
ਇਧਰਲੇ ਪਾਸੇ ਨੂੰ ਹੋ ਮਾੜਾ।
ਸੰਗਤਾਂ ਨੂੰ
ਕਿ ਦੱਸ ਹੀ ਦਿੱਤਾ ਵੀ ਆਪਣੇ ਇੱਕ ਸਤੰਬਰ ਸਤਾਰਾਂ ਭਾਦੋ ਨੂੰ
ਹਾਂ ਹਾਂ
ਸਤਾਰਾਂ ਭਾਦੋ ਦਾ ਮੇਲਾ ਗਾ,
ਮੇਲਾ ਲੱਗਦਾ ਤੇ ਤਕਰੀਬਨ ਮੇਰੇ ਖਿਆਲ ਚ ਬਸ ਸ਼ਾਮ ਨੂੰ ਕਲਾਕਾਰ ਸ਼ੁਰੂ ਹੋ ਜਾਂਦਾ, ਸਾਰੀ ਰਾਤ ਪ੍ਰੋਗਰਾਮ ਚੱਲਦਾ
ਹਾਂ
ਸਾਰੀ ਰਾਤ ਪ੍ਰੋਗਰਾਮ ਚੱਲੂਗਾ,
ਅਖਾੜੇ ਸਾਰਾ
ਅੱਛਾ, ਕੁਆਲੀਆਂ ਕੁਲੀਆਂ ਚੱਲਦੀਆਂ ਸਾਰਾ,
ਸਾਰਾ ਕੁਝ ਚੱਲੂਗਾ।
ਬਈ ਸਾਰਾ ਚੱਲਦਾ, ਤੇਜੀ ਖਾਨ, ਨੂਰਾ ਸਿਸਟਰ ਜਾਂ ਕਈ ਬਹੁਤ ਕਲਾਕਾਰ ਹੁੰਦੇ।
ਨਿੰਜੇ ਵਰਗੇ ਲੱਗਣਗੇ ਇੱਥੇ।
ਬਹੁਤ ਕਲਾਕਾਰ ਆਉਂਦੇ ਆ।
ਹਾਂ, ਉਹ ਜਾਣੀ ਕਿਵੇਂ ਇੱਥੇ
ਇੱਕ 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 ਤੋਂ ਸ਼ੁਰੂ ਹੋ ਜਾਂਦੇ ਆ,
ਇੱਕ ਵਾਲੀ ਰਾਤ ਨੂੰ, ਇੱਕ ਨੂੰ
ਇੱਕ ਤਰੀਕ ਤੋਂ ਸ਼ੁਰੂ,
ਇੱਕ ਨੂੰ ਹੀ, ਹਾਂ ਇੱਕ ਨੂੰ
ਰਾਤ ਨੂੰ ਚੱਲਦੇ ਆ, ਦੋ ਦੀ ਤਾਂ ਸਵੇਰ ਤੱਕ ਪੰਜ ਵਜੇ ਤੱਕ ਚੱਲਦਾ।
ਤੇ ਕਿੰਨੇ ਦਿਨ ਚੱਲਦਾ ਮੇਲਾ?
ਸਵੇਰ ਤੱਕ ਪੰਜ ਵਜੇ
ਠੀਕ ਆ, ਜਿਵੇਂ ਸਤਾਰਾਂ ਨੂੰ ਸ਼ੁਰੂ ਹੋ ਕੇ ਤੇ
ਬਸ।
ਅਠਾਰਾਂ ਨੂੰ, ਅਠਾਰਾਂ ਨੂੰ, ਅਠਾਰਾਂ ਭਾਦੋ ਨੂੰ ਆ, ਸਵੇਰ ਤੱਕ ਚੱਲੂ ਪੰਜ ਵਜੇ ਤੱਕ, ਤਿੰਨ ਚਾਰ ਵਜੇ ਤਾਈਂ।
ਅਠਾਰਾਂ ਨੂੰ ਸਵੇਰ ਤੱਕ ਚੱਲੂਗਾ। ਤੇ ਦੋਸਤੋ, ਗੱਲ ਇਹ ਬਹੁਤ ਭਾਰਾ ਮੇਲਾ ਹੁੰਦਾ। ਜਿਹੜੇ ਕਿਸੇ ਨੇ ਸੱਜਣ ਦੀ ਕਈਆਂ ਦੀ ਨਾ ਮੇਰੇ ਕਹਿੰਦੀ ਤਮੰਨਾ ਹੁੰਦੀ ਹੈ। ਮੈਂ ਆਪ ਇੱਥੇ ਵੇਖੋ, ਗੱਲ ਇਹ ਜੀਦੇ ਵਿੱਚ ਦੀ ਸਾਡਾ ਬਠਿੰਡਾ ਜ਼ਿਲ੍ਹਾ, ਆਉਣਾ ਜਾਣਾ ਸਾਡਾ ਬਠਿੰਡੇ ਬਹੁਤ ਸੀ, ਪਰ ਮੈਂ ਬਹੁਤ ਘੱਟ ਆਇਆ। ਪਿਛਲੇ ਮੇਲੇ ਤੇ ਮੈਂ ਆਇਆ ਸੀਗਾ ਤੇ ਪਿਛਲੇ ਮੇਲੇ ਤੇ ਜਦੋਂ ਬੰਦੇ ਨੂੰ ਬੰਦਾ ਵਿਖੜ ਜਾਂਦਾ ਸੀਗਾ ਤੇ ਇੱਥੇ ਆਉਂਦਾ ਨਹੀਂ ਸੀਗਾ। ਤੇ ਇੱਥੇ ਜਿਹੜਾ ਰੰਗਾ ਰੰਗ ਪ੍ਰੋਗਰਾਮ ਆ ਬਹੁਤ ਜ਼ਿਆਦਾ, ਜਾਣੀ ਕਿ ਹਾਂ ਬਹੁਤ ਕਲਾਕਾਰ ਉਹ ਉਹ ਕੋਈ ਐ ਨਹੀਂ ਹੁੰਦੇ ਵੀ ਆਰਡਰ ਬੁੱਕ ਕਰਕੇ ਆਏ ਹੁੰਦੇ ਆ ਜਾਂ ਪੈਸੇ ਟਕੇ ਵਾਲੇ ਹੁੰਦੇ ਆ, ਉਹ ਸ਼ਰਧਾ ਭਾਵਨਾ ਦੇ ਨਾਲ ਬਾਬਿਆਂ ਨੂੰ ਮੰਨਦੇ ਆ, ਇਹ ਜਗ੍ਹਾ ਦੇ ਉੱਤੇ ਆ ਕੇ ਆਪਦਾ ਮੱਥਾ ਟੇਕਦੇ ਆ, ਦਰਸ਼ਨ ਕਰਦੇ ਆ।
ਬਹੁਤ ਘੱਟ ਹੁੰਦਾ, ਬਹੁਤ ਦਿਲ ਸਿੱਟਣ ਨੂੰ ਥਾਂ ਨਹੀਂ ਹੁੰਦਾ ਇੱਥੇ, ਬਹੁਤ ਘੱਟ। ਆਪਦੀ ਸ਼ਰਧਾ ਨਾਲ ਹੀ ਆਉਂਦੇ।
ਤੇ ਉਹ ਆਪਦਾ ਟਾਈਮ ਵੇਖੋ, ਜਿਹੜੇ ਦਸ ਦਸ ਲੱਖ ਰੁਪਈਆ ਗਾਇਕ ਲੈਣ ਵਾਲੇ ਤੇ ਪੰਦਰਾਂ ਪੰਦਰਾਂ ਲੱਖ ਲੈਣ ਵਾਲੇ ਇੱਥੇ ਫ੍ਰੀ ਆ ਕੇ ਉਹ ਸਾਰੇ ਆਪਦੇ ਕਲਾ ਦੇ ਜੌਹਰ ਆ ਜਿਹੜੇ ਉਹ ਦਿਖਾਉਂਦੇ ਹੈਗੇ।
ਨਿੰਜੇ ਵਰਗੇ ਫ੍ਰੀ ਆਉਂਦੇ ਆ, ਜੀ ਖਾਨ ਵਰਗੇ ਫ੍ਰੀ ਆਉਂਦੇ।
ਤੇ ਆਪਾਂ ਹੋਰ ਵੀ ਤੁਹਾਨੂੰ ਸਾਰਾ ਜਿਹੜਾ ਕੋਈ ਇਹ ਆਪਣੇ ਸੇਵਾਦਾਰ ਸੀ ਜਿਨ੍ਹਾਂ ਨੇ ਆਪਾਂ ਨੂੰ ਦੱਸਿਆਗਾ, ਤੇ ਆਪਾਂ ਹੋਰ ਵੀ ਤੁਹਾਨੂੰ ਜਿਹੜੇ ਚਾਨਣਾ ਪਵਾਵਾਂਗੇ ਕੋਈ ਗੱਲਾਂ ਦਾ। ਤੇ ਐਨੇ ਕੈਸਟ ਰਿਲੀਜ਼ ਕਰਾਈ ਹੋਊ ਬਾਈ ਨੇ, ਤੇ ਇਹ ਕਲਾਕਾਰ ਹੁਣ ਮੇਲੇ ਦੇ ਉੱਤੇ ਹਰ ਹਾਲਤ ਪਹੁੰਚੂਗਾ ਪਹੁੰਚੂਗਾ, ਚਾਹੇ ਜਿੰਨਾ ਮਰਜ਼ੀ ਇਹਦੇ ਕੋਲੇ ਕਸ ਹੋਵੇ।